ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਸਬਕ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਹਲਕਾ ਹਲਕਾ ਮੀਂਹ ਪੈ ਰਿਹਾ ਸੀ ਤੇ ਮੈਂ ਇੱਕ ਸ਼ਾਰਟ ਨਾਈਟੀ ਪਾ ਕੇ ਘਰ ਦੇ ਵਿਹੜੇ ਵਿੱਚ ਮੀਂਹ ਵਿੱਚ ਨਹਾ ਰਹੀ ਸੀ। ਮੇਰੀ ਸੁੰਦਰਤਾ ਉਸ ਕਾਲੀ ਨਾਈਟੀ ਵਿੱਚ ਹੋਰ ਵੀ ਜ਼ਿਆਦਾ ਨਿਖਰ ਕੇ ਬਾਹਰ ਆ ਰਹੀ ਸੀ। ਅਚਾਨਕ ਦਰਵਾਜ਼ੇ ਦੀ ਘੰਟੀ ਵੱਜੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਜੇਠ ਜੀ ਖੜ੍ਹੇ ਹੋਏ ਸਨ ਅਤੇ ਉਹ ਮੈਨੂੰ ਦੇਖ ਕੇ ਮੁਸਕਰਾਉਂਦੇ ਹੋਏ ਕਹਿਣ ਲੱਗੇ, ਅੱਜ ਤਾਂ ਕਿਆਮਤ ਲੱਗ ਰਹੀ ਹੈ। ਤੇ ਮੈਂ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਮੇਰੇ ਚਾਲੀ ਸਾਲ ਦੇ ਜੇਠ ਦਾ ਹਾਲੇ ਵਿਆਹ ਨਹੀਂ ਹੋਇਆ ਸੀ। ਕਿਸੇ ਕੰਮ ਦੇ ਸਿਲਸਿਲੇ ਵਿੱਚ ਉਹ ਸਾਡੇ ਸ਼ਹਿਰ ਆਏ ਹੋਏ ਸਨ ਤੇ ਸਾਡੇ ਘਰ ਹੀ ਰਹਿੰਦੇ ਸਨ। ਉਹ ਦੇਖਣ ਵਿੱਚ ਬਹੁਤ ਹੀ ਸੋਹਣੇ ਸਨ। ਜਦੋਂ ਸਾਡੇ ਘਰ ਆਏ ਸਨ ਤਾਂ ਉਹਨਾਂ ਦਿਨਾਂ ਵਿੱਚ ਮੇਰੇ ਅਤੇ ਮੇਰੇ ਪਤੀ ਵਿੱਚ ਅਣਬਣ ਚੱਲ ਰਹੀ ਸੀ ਅਤੇ ਮੈਨੂੰ ਆਪਣੇ ਪਤੀ ਤੋਂ ਜੋ ਖੁਸ਼ੀ ਚਾਹੀਦੀ ਸੀ, ਮੇਰੇ ਪਤੀ ਮੈਨੂੰ ਉਹ ਖੁਸ਼ੀ ਨਹੀਂ ਦੇ ਰਹੇ ਸਨ। ਪਰ ਅੱਜ ਜਦੋਂ ਮੈਂ ਘਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੇ ਪਤੀ ਨਹੀਂ ਬਲਕਿ ਮੇਰੇ ਜੇਠ ਜੀ ਖੜ੍ਹੇ ਹੋਏ ਸਨ। ਉਸ ਵਕਤ ਮੈਂ ਸ਼ਾਰਟ ਨਾਈਟ ਡਰੈਸ ਪਾਈ ਹੋਈ ਸੀ। ਮੈਨੂੰ ਉਮੀਦ ਸੀ ਕਿ ਦਰਵਾਜ਼ੇ ਤੇ ਮੇਰਾ ਪਤੀ ਹੋਵੇਗਾ, ਪਰ ਸਾਹਮਣੇ ਤਾਂ ਮੇਰਾ ਜੇਠ ਸੀ। ਉਸ ਨੂੰ ਦੇਖ ਕੇ ਮੈਂ ਬਹੁਤ ਸ਼ਰਮਿੰਦਾ ਹੋ ਗਈ ਸੀ, ਕਿਉਂਕਿ ਮੈਨੂੰ ਉਮੀਦ ਸੀ ਕਿ ਮੈਨੂੰ ਇਸ ਰੂਪ ਵਿੱਚ ਮੇਰਾ ਪਤੀ ਦੇਖੇ, ਪਰ ਜੋ ਕੁਝ ਮੈਂ ਆਪਣੇ ਪਤੀ ਲਈ ਕੀਤਾ ਸੀ ਉਸ ਦਾ ਆਨੰਦ ਜੇਠ ਜੀ ਲੈ ਰਹੇ ਸਨ। ਉਹ ਮੈਨੂੰ ਗਲਤ ਨਜ਼ਰਾਂ ਨਾਲ ਦੇਖ ਰਹੇ ਸਨ। ਉਹਨੂੰ ਦੇਖ ਕੇ ਮੈਂ ਜਲਦੀ ਨਾਲ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਜੇਠ ਜੀ ਨੇ ਮੇਰਾ ਹੱਥ ਫੜ ਲਿਆ। ਉਹਨਾਂ ਨੇ ਕਿਹਾ, ਬਹੂ ਰਾਣੀ, ਕਿੱਥੇ ਜਾ ਰਹੀ ਹੈ? ਮੈਨੂੰ ਪਾਣੀ ਵੀ ਨਹੀਂ ਪੁੱਛਿਆ। ਉਹਨਾਂ ਦੇ ਸਾਹਮਣੇ ਇਹਨਾਂ ਛੋਟੇ ਕੱਪੜਿਆਂ ਵਿੱਚ ਮੈਨੂੰ ਬਹੁਤ ਸ਼ਰਮ ਆ ਰਹੀ ਸੀ ਅਤੇ ਮੈਂ ਆਪਣੇ ਕੱਪੜੇ ਬਦਲਣ ਲਈ ਕਮਰੇ ਵਿੱਚ ਚਲੀ ਗਈ ਸੀ। ਮੈਂ ਜੇਠ ਜੀ ਨੂੰ ਕਿਹਾ, ਤੁਸੀਂ ਬੈਠੋ, ਮੈਂ ਹੁਣੇ ਆਉਂਦੀ ਹਾਂ, ਅਤੇ ਮੈਂ ਆਪਣੇ ਕਮਰੇ ਵਿੱਚ ਜਾ ਕੇ ਜਲਦੀ ਨਾਲ ਸਾੜੀ ਪਾ ਲਈ ਤੇ ਬਾਹਰ ਆ ਗਈ। ਮੈਂ ਜੇਠ ਜੀ ਨੂੰ ਚਾਹ ਪਾਣੀ ਪਿਲਾਇਆ। ਉਹ ਹਾਲੇ ਵੀ ਮੈਨੂੰ ਉਸ ਨਜ਼ਰ ਨਾਲ ਹੀ ਦੇਖ ਰਹੇ ਸਨ। ਉਹਨਾਂ ਨੇ ਕਿਹਾ, ਬਹੂ, ਅੱਜ ਕੋਈ ਖਾਸ ਗੱਲ ਹੈ? ਸ਼ਾਇਦ ਮੈਂ ਹੀ ਗਲਤ ਵਕਤ ਤੇ ਆ ਗਿਆ ਹਾਂ। ਮੈਂ ਕਿਹਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੇਠ ਜੀ, ਸੱਚ ਤਾਂ ਇਹ ਹੈ ਕਿ ਦਰਵਾਜ਼ੇ ਤੇ ਮੈਨੂੰ ਤੁਹਾਡੇ ਭਰਾ ਦੀ ਉਮੀਦ ਸੀ, ਪਰ ਕੋਈ ਗੱਲ ਨਹੀਂ, ਪ੍ਰਾਹੁਣੇ ਤਾਂ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਨੇ ਸਭ ਕੁਝ ਦੇਖ ਲਿਆ ਸੀ ਤੇ ਉਹਨਾਂ ਨੂੰ ਸੱਚੀ ਗੱਲ ਦੱਸਣ ਵਿੱਚ ਕੋਈ ਹਰਜ ਨਹੀਂ ਸੀ। ਮੈਂ ਉਹਨਾਂ ਨੂੰ ਦੱਸਿਆ, ਅੱਜ ਮੈਂ ਤੁਹਾਡੇ ਭਰਾ ਲਈ ਇੱਕ ਛੋਟਾ ਜਿਹਾ ਸਰਪ੍ਰਾਈਜ਼ ਰੱਖਿਆ ਸੀ। ਉਹਨਾਂ ਦੇ ਕੰਮ ਕਾਰਨ ਉਹਨਾਂ ਨੂੰ ਟਾਈਮ ਨਹੀਂ ਮਿਲਦਾ। ਅਸੀਂ ਦੋਨੋਂ ਇੱਥੇ ਇਕੱਲੇ ਰਹਿੰਦੇ ਹੋਏ ਵੀ ਇੱਕ ਦੂਜੇ ਨੂੰ ਠੀਕ ਤਰ੍ਹਾਂ ਟਾਈਮ ਨਹੀਂ ਦੇ ਪਾਉਂਦੇ ਹਾਂ। ਇਸ ਲਈ ਅੱਜ ਮੈਂ ਕੁਝ ਅਲੱਗ ਕਰਨ ਲਈ ਸਰਪ੍ਰਾਈਜ਼ ਪਲਾਨ ਕੀਤਾ ਸੀ। ਪਤੀ ਪਤਨੀ ਵਿੱਚ ਪਿਆਰ ਬਣਿਆ ਰਹੇ, ਇਸ ਲਈ ਕਦੇ-ਕਦੇ ਸਰਪ੍ਰਾਈਜ਼ ਦੇਣਾ ਚਾਹੀਦਾ ਹੈ। ਇਹ ਮੈਂ ਕੱਲ੍ਹ ਹੀ ਇੰਟਰਨੈਟ ਤੇ ਦੇਖਿਆ ਸੀ ਤੇ ਮੈਂ ਇਸ ਨੂੰ ਕਰਨ ਦੀ ਕੋਸ਼ਿਸ਼ ਕੀਤੀ, ਪਰ ਦੇਖੋ ਤੁਹਾਡਾ ਭਰਾ ਵਕਤ ਤੇ ਨਹੀਂ ਆਇਆ। ਮੈਂ ਆਪਣੇ ਜੇਠ ਨਾਲ ਗੱਲ ਕਰ ਰਹੀ ਸੀ ਕਿ ਅਚਾਨਕ ਹੀ ਮੇਰਾ ਪਤੀ ਘਰ ਆ ਗਿਆ। ਉਹਨਾਂ ਨੂੰ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ, ਕਿਉਂਕਿ ਉਹਨਾਂ ਨੇ ਮੈਨੂੰ ਅੱਜ ਵਾਅਦਾ ਕੀਤਾ ਸੀ ਕਿ ਉਹ ਦੋ ਘੰਟੇ ਪਹਿਲਾਂ ਹੀ ਘਰ ਆ ਜਾਣਗੇ, ਪਰ ਉਹ ਦੋ ਘੰਟੇ ਲੇਟ ਆਏ।
ਜੇ ਉਹ ਵਕਤ ਨਾਲ ਘਰ ਆ ਜਾਂਦੇ ਤਾਂ ਜੇਠ ਜੀ ਨੂੰ ਦਰਵਾਜ਼ੇ ਤੋਂ ਹੀ ਵਾਪਸ ਭੇਜਿਆ ਜਾ ਸਕਦਾ ਸੀ। ਘਰ ਆਉਂਦੇ ਹੀ ਉਸਨੇ ਜੇਠ ਜੀ ਨੂੰ ਗਲੇ ਲਾ ਲਿਆ ਤੇ ਮੇਰੇ ਵੱਲ ਤਾਂ ਦੇਖਿਆ ਵੀ ਨਹੀਂ। ਦੇਖਦੇ ਵੀ ਕਿਵੇਂ, ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਗੁੱਸੇ ਵਿੱਚ ਲਾਲ ਹੋਈ ਪਈ ਹਾਂ। ਉਹਨਾਂ ਨੂੰ ਛੱਡ ਕੇ ਮੈਂ ਰਸੋਈ ਵਿੱਚ ਆ ਗਈ। ਉਹਨਾਂ ਦੀਆਂ ਗੱਲਾਂ ਦੀ ਆਵਾਜ਼ ਮੇਰੇ ਕੰਨਾਂ ਵਿੱਚ ਆ ਰਹੀ ਸੀ। ਫਿਰ ਮੈਨੂੰ ਪਤਾ ਲੱਗਿਆ ਕਿ ਜੇਠ ਜੀ ਇੱਕ ਮਹੀਨੇ ਲਈ ਸਾਡੇ ਘਰ ਵਿੱਚ ਰਹਿਣ ਵਾਲੇ ਹਨ। ਮੇਰਾ ਜੇਠ ਮੇਰੇ ਪਤੀ ਦੇ ਮਾਮੇ ਦਾ ਮੁੰਡਾ ਸੀ। ਉਹ ਮੇਰੇ ਪਤੀ ਤੋਂ ਉਮਰ ਵਿੱਚ ਵੱਡੇ ਸਨ। ਉਹ ਗੱਲਾਂ ਕਰ ਰਹੇ ਸਨ ਤੇ ਮੈਂ ਰਸੋਈ ਵਿੱਚ ਖਾਣਾ ਬਣਾਉਣ ਲੱਗ ਗਈ ਅਤੇ ਰਾਤ ਨੂੰ ਜਲਦੀ ਖਾਣਾ ਬਣਾ ਕੇ ਰਸੋਈ ਸਾਫ਼ ਕਰਕੇ ਮੈਂ ਆਪਣੇ ਕਮਰੇ ਵਿੱਚ ਆ ਗਈ ਅਤੇ ਫਿਰ ਕਮਰੇ ਵਿੱਚ ਆਉਂਦੇ ਹੀ ਮੇਰਾ ਪਾਰਾ ਚੜ੍ਹ ਗਿਆ, ਕਿਉਂਕਿ ਜਿਹੜਾ ਬਿਸਤਰਾ ਮੈਂ ਪਿਆਰ ਦੇ ਪਲ ਬਿਤਾਉਣ ਲਈ ਸਜਾਇਆ ਸੀ, ਉਸ ਬਿਸਤਰੇ ਤੇ ਮੇਰਾ ਪਤੀ ਜ਼ੋਰ-ਜ਼ੋਰ ਨਾਲ ਘਰਾੜੇ ਮਾਰ ਰਿਹਾ ਸੀ। ਬਿਸਤਰ ਨੂੰ ਸਜਿਆ ਹੋਇਆ ਦੇਖ ਕੇ ਉਹਨੂੰ ਇੱਕ ਵਾਰ ਵੀ ਸਮਝ ਨਹੀਂ ਆਈ ਕਿ ਇਹ ਕਮਰਾ ਕਿਉਂ ਸਜਾਇਆ ਗਿਆ ਹੈ। ਮੇਰੇ ਪਤੀ ਨੂੰ ਪਤਨੀ ਨਾਲੋਂ ਨੀਂਦ ਪਿਆਰੀ ਹੈ। ਉਸ ਵਕਤ ਮੈਂ ਗੁੱਸੇ ਨਾਲ ਆਪਣੇ ਕਮਰੇ ਵਿੱਚੋਂ ਬਾਹਰ ਆ ਗਈ ਅਤੇ ਹਾਲ ਵਿੱਚ ਆ ਕੇ ਬੈਠ ਗਈ ਅਤੇ ਆਪਣੇ ਆਪ ਨਾਲ ਬੁੜਬੁੜਾਉਣ ਲੱਗ ਪਈ ਸੀ ਅਤੇ ਮੈਨੂੰ ਜੇਠ ਜੀ ਦਾ ਧਿਆਨ ਨਹੀਂ ਸੀ ਕਿ ਥੋੜ੍ਹਾ ਟਾਈਮ ਪਹਿਲਾਂ ਹੀ ਜੇਠ ਜੀ ਮੇਰੇ ਕੋਲ ਆ ਕੇ ਬੈਠ ਗਏ ਹਨ। ਉਹਨਾਂ ਵੱਲ ਮੇਰਾ ਧਿਆਨ ਹੀ ਨਹੀਂ ਗਿਆ ਸੀ। ਜਦੋਂ ਜੇਠ ਜੀ ਨੇ ਮੇਰਾ ਹੱਥ ਫੜ ਲਿਆ ਤਾਂ ਮੈਂ ਇੱਕਦਮ ਚੌਂਕ ਗਈ, ਕਿਉਂਕਿ ਮੈਂ ਆਪਣੇ ਖਿਆਲਾਂ ਵਿੱਚ ਡੁੱਬੀ ਹੋਈ ਸੀ। ਜੇਠ ਜੀ ਨੇ ਅਚਾਨਕ ਆ ਜਾਣ ਨਾਲ ਮੈਂ ਡਰ ਗਈ। ਮੈਨੂੰ ਇਸ ਤਰ੍ਹਾਂ ਡਰਿਆ ਹੋਇਆ ਦੇਖ ਕੇ ਉਹ ਬੋਲੇ, ਕੀ ਹੋਇਆ, ਤੂੰ ਇੱਥੇ ਇਕੱਲੀ ਬੈਠੀ ਕਿਉਂ ਬੁੜਬੁੜਾ ਰਹੀ ਹੈ? ਫਿਰ ਮੈਂ ਉਹਨਾਂ ਦਾ ਹੱਥ ਫੜ ਕੇ ਸਿੱਧਾ ਆਪਣੇ ਕਮਰੇ ਕੋਲ ਲੈ ਗਈ ਅਤੇ ਮੈਂ ਉਹਨਾਂ ਨੂੰ ਸਜਾਇਆ ਹੋਇਆ ਕਮਰਾ ਦਿਖਾਇਆ। ਜੇਠ ਜੀ ਨੇ ਕਿਹਾ ਕਿ ਕਮਰਾ ਬਹੁਤ ਵਧੀਆ ਸਜਾਇਆ ਹੋਇਆ ਹੈ। ਸ਼ਾਇਦ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਮੈਂ ਉਹਨਾਂ ਨੂੰ ਕੀ ਦਿਖਾਉਣਾ ਚਾਹੁੰਦੀ ਹਾਂ। ਮੈਂ ਗੁੱਸੇ ਨਾਲ ਕਮਰੇ ਵਿੱਚੋਂ ਬਾਹਰ ਆ ਗਈ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਸਜਾਇਆ ਹੋਇਆ ਬਿਸਤਰ ਨਹੀਂ ਦਿਖਾ ਰਹੀ। ਮੈਂ ਗੁੱਸੇ ਵਿੱਚ ਕਿਉਂ ਹਾਂ, ਤੁਹਾਨੂੰ ਸਮਝ ਨਹੀਂ ਆ ਰਿਹਾ? ਫਿਰ ਜੇਠ ਜੀ ਬੋਲੇ, ਮੈਨੂੰ ਤੇਰਾ ਮੂੰਹ ਦੇਖ ਕੇ ਸਾਰੀ ਗੱਲ ਸਮਝ ਆ ਗਈ ਹੈ। ਜ਼ਰੂਰ ਤੂੰ ਉਹ ਕਮਰਾ ਆਪਣੇ ਪਤੀ ਨਾਲ ਪਿਆਰ ਭਰੇ ਪਲ ਬਿਤਾਉਣ ਲਈ ਸਜਾਇਆ ਸੀ, ਪਰ ਤੇਰਾ ਪਤੀ ਉੱਥੇ ਜ਼ੋਰ-ਜ਼ੋਰ ਨਾਲ ਘਰਾੜੇ ਮਾਰ ਰਿਹਾ ਹੈ। ਜੇਠ ਜੀ ਨੇ ਕਿਹਾ, ਸੱਚ ਤੇਰੀ ਪਸੰਦ ਗਲਤ ਨਿਕਲੀ। ਤੇਰਾ ਪਤੀ ਬਿਲਕੁਲ ਵੀ ਰੋਮਾਂਟਿਕ ਨਹੀਂ ਹੈ। ਸ਼ਾਇਦ ਉਹਨੂੰ ਤੇਰੀਆਂ ਭਾਵਨਾਵਾਂ ਦੀ ਕਦਰ ਨਹੀਂ ਹੈ। ਤੇਰੇ ਵਰਗੀ ਰੋਮਾਂਟਿਕ ਕੁੜੀ ਨੂੰ ਤਾਂ ਰੋਮਾਂਟਿਕ ਪਤੀ ਚਾਹੀਦਾ ਸੀ, ਪਰ ਕਿਸਮਤ ਦੀ ਖੇਡ ਦੇਖੋ, ਤੇਰੇ ਪਤੀ ਦੇ ਕਰਮ ਕਿੰਨੇ ਚੰਗੇ ਹਨ ਕਿ ਉਸ ਨੂੰ ਤੇਰੇ ਵਰਗੀ ਸੋਹਣੀ ਤੇ ਸਿਆਣੀ ਕੁੜੀ ਮਿਲੀ ਹੈ। ਜੇਠ ਜੀ ਨੇ ਮੇਰੀ ਸੁੰਦਰਤਾ ਦੀ ਤਾਰੀਫ ਕੀਤੀ ਤਾਂ ਮੈਂ ਆਪਣਾ ਸਾਰਾ ਗੁੱਸਾ ਹੀ ਭੁੱਲ ਗਈ ਸੀ। ਮੇਰੇ ਚਿਹਰੇ ਤੇ ਹਲਕੀ ਜਿਹੀ ਮੁਸਕਾਨ ਆ ਗਈ। ਕਈ ਮਹੀਨਿਆਂ ਤੋਂ ਮੈਂ ਆਪਣੇ ਪਤੀ ਦੇ ਮੂੰਹ ਵਿੱਚੋਂ ਆਪਣੀ ਤਾਰੀਫ ਲਈ ਇੱਕ ਵੀ ਸ਼ਬਦ ਨਹੀਂ ਸੁਣਿਆ ਸੀ। ਪਤਾ ਨਹੀਂ ਉਹਨੂੰ ਕੀ ਹੋ ਗਿਆ ਸੀ। ਉਹ ਸਾਰਾ ਦਿਨ ਕੰਮ ਵਿੱਚ ਬਿਜ਼ੀ ਰਹਿੰਦੇ ਸਨ, ਪਰ ਕੰਮ ਤੋਂ ਇਲਾਵਾ ਘਰ ਵਿੱਚ ਪਤਨੀ ਵੀ ਹੁੰਦੀ ਹੈ, ਉਸ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਗੱਲਾਂ ਕਰਦੇ ਕਰਦੇ ਮੈਂ ਜੇਠ ਜੀ ਨਾਲ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਸਨ।
ਫਿਰ ਜੇਠ ਜੀ ਨੇ ਮੇਰੇ ਮੋਢੇ ਤੇ ਹੱਥ ਰੱਖ ਲਿਆ। ਉਹਨਾਂ ਨੇ ਕਿਹਾ, ਤੂੰ ਚਿੰਤਾ ਨਾ ਕਰ, ਹੁਣ ਮੈਂ ਹਾਂ। ਤੂੰ ਜੋ ਕੁਝ ਵੀ ਚਾਹੁੰਦੀ ਹੈ ਉਹ ਮੇਰੇ ਨਾਲ ਸ਼ੇਅਰ ਕਰ ਸਕਦੀ ਹੈ। ਮੈਂ ਤੇਰੇ ਲਈ ਸਮਾਂ ਕੱਢ ਲਵਾਂਗਾ। ਮੈਂ ਤੇਰੇ ਪਤੀ ਨੂੰ ਵੀ ਸਮਝਾ ਦੇਵਾਂਗਾ। ਜੇਠ ਜੀ ਨਾਲ ਗੱਲਾਂ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਮੇਰਾ ਮਨ ਹਲਕਾ ਹੋ ਗਿਆ ਤੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਹੁਣ ਮੈਂ ਆਪਣੇ ਪਤੀ ਵੱਲ ਪਿੱਠ ਕਰਕੇ ਪੈ ਗਈ ਤੇ ਸੋਚਾਂ ਵਿੱਚ ਡੁੱਬੀ ਹੋਈ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਨੀਂਦ ਆ ਗਈ। ਅਗਲੇ ਦਿਨ ਹਰ ਰੋਜ਼ ਵਾਂਗ ਮੇਰੇ ਪਤੀ ਆਪਣੇ ਕੰਮ ਤੇ ਚਲੇ ਗਏ ਸਨ। ਜੇਠ ਜੀ ਘਰ ਹੀ ਸਨ। ਉਹਨਾਂ ਨੇ ਦੁਪਹਿਰ ਇੱਕ ਵਜੇ ਦਫ਼ਤਰ ਜਾਣਾ ਸੀ। ਜੇਠ ਜੀ ਚਾਲੀ ਸਾਲ ਦੇ ਸਨ, ਪਰ ਇਹ ਮੰਨਣਾ ਪੈਣਾ ਹੈ ਕਿ ਉਹ ਬਹੁਤ ਹੀ ਹੈਂਡਸਮ ਸਨ। ਉਹਨਾਂ ਨੇ ਆਪਣੇ ਸਰੀਰ ਨੂੰ ਬਿਲਕੁਲ ਫਿੱਟ ਰੱਖਿਆ ਹੋਇਆ ਸੀ। ਜੇਠ ਜੀ ਨਹਾ ਕੇ ਬਾਹਰ ਆਏ, ਉਹ ਸਿਰਫ ਤੌਲੀਆ ਲਪੇਟ ਕੇ ਹੀ ਹਾਲ ਵਿੱਚ ਆ ਗਏ ਸਨ। ਉਹਨਾਂ ਨੂੰ ਦੇਖ ਕੇ ਮੈਨੂੰ ਸ਼ਰਮ ਆ ਗਈ। ਜੇਠ ਜੀ ਨੇ ਚਾਲੀ ਸਾਲ ਦੇ ਹੋਣ ਦੇ ਬਾਵਜੂਦ ਵੀ ਆਪਣੇ ਸਰੀਰ ਨੂੰ ਇੰਨਾ ਫਿੱਟ ਰੱਖਿਆ ਹੋਇਆ ਸੀ। ਮੇਰੇ ਸਾਹਮਣੇ ਬਿਨਾਂ ਸ਼ਰਟ ਤੋਂ ਖੜ੍ਹੇ ਸਨ। ਉਹ ਇਸੇ ਤਰ੍ਹਾਂ ਹੀ ਰਸੋਈ ਵਿੱਚ ਆ ਗਈ ਤੇ ਮੇਰੇ ਸਾਹਮਣੇ ਖੜ੍ਹ ਗਈ। ਮੈਂ ਸ਼ਰਮ ਨਾਲ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ ਸਨ। ਮੈਨੂੰ ਸ਼ਰਮਾਉਂਦੇ ਹੋਏ ਦੇਖ ਕੇ ਉਹ ਉੱਥੋਂ ਚਲੇ ਗਏ। ਕੁਝ ਦੇਰ ਬਾਅਦ ਉਹ ਪੂਰੇ ਕੱਪੜੇ ਪਾ ਕੇ ਬਾਹਰ ਆ ਗਏ। ਅੱਜ ਘਰ ਵਿੱਚ ਮੇਰੇ ਜੇਠ ਜੀ ਦੇ ਹੋਣ ਦੇ ਕਾਰਨ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਮੇਰਾ ਆਪਣਾ ਮੇਰੇ ਆਸ-ਪਾਸ ਹੋਵੇ। ਉਸ ਦਿਨ ਜੇਠ ਜੀ ਨੇ ਦਫ਼ਤਰ ਜਾਣ ਤੋਂ ਪਹਿਲਾਂ ਇੱਕ ਸਕੀਮ ਦਿੱਤੀ। ਉਹਨਾਂ ਨੇ ਮੈਨੂੰ ਕੈਂਡਲ ਲਾਈਟ ਡਿਨਰ ਦੀ ਸਕੀਮ ਦਿੱਤੀ। ਉਹਨਾਂ ਨੇ ਕਿਹਾ, ਭਾਬੀ ਮੈਂ ਕੱਲ੍ਹ ਜਲਦੀ ਆ ਕੇ ਤੁਹਾਡਾ ਪਲਾਨ ਖਰਾਬ ਕਰ ਦਿੱਤਾ ਸੀ। ਅੱਜ ਰਾਤ ਮੈਂ ਥੋੜ੍ਹੀ ਦੇਰ ਨਾਲ ਘਰ ਆਵਾਂਗਾ। ਜੇਕਰ ਜ਼ਰੂਰੀ ਹੋਇਆ ਤਾਂ ਮੈਂ ਬਾਹਰ ਹੀ ਖਾਣਾ ਖਾ ਲਵਾਂਗਾ। ਤੁਸੀਂ ਆਪਣੇ ਪਤੀ ਨਾਲ ਸਮਾਂ ਬਿਤਾ ਸਕਦੇ ਹੋ। ਮੈਂ ਤੁਹਾਨੂੰ ਦੋਹਾਂ ਨੂੰ ਡਿਸਟਰਬ ਨਹੀਂ ਕਰਾਂਗਾ। ਜੇਠ ਜੀ ਨੇ ਮੈਨੂੰ ਕੈਂਡਲ ਲਾਈਟ ਡਿਨਰ ਦਾ ਆਈਡੀਆ ਦੱਸਿਆ ਸੀ। ਮੈਨੂੰ ਡਿਨਰ ਹੋਰ ਰੋਮਾਂਟਿਕ ਬਣਾਉਣ ਦਾ ਤਰੀਕਾ ਪਤਾ ਸੀ। ਉਸੇ ਟਾਈਮ ਮੈਂ ਆਪਣੇ ਪਤੀ ਨੂੰ ਫੋਨ ਕਰ ਦਿੱਤਾ। ਸ਼ਾਇਦ ਕੰਮ ਵਿੱਚ ਬਿਜ਼ੀ ਹੋਣ ਕਾਰਨ ਉਹਨਾਂ ਨੇ ਫੋਨ ਨਾ ਚੁੱਕਿਆ। ਮੈਂ ਉਹਨਾਂ ਨੂੰ ਮੈਸੇਜ ਕਰ ਦਿੱਤਾ। ਮੈਨੂੰ ਲੱਗਿਆ ਕਿ ਮੈਸੇਜ ਦੇਖ ਕੇ ਮੇਰੇ ਪਤੀ ਜਲਦੀ ਘਰ ਆ ਜਾਣਗੇ, ਇਸ ਲਈ ਮੈਂ ਸ਼ਾਮ ਨੂੰ ਚੰਗੀ ਤਰ੍ਹਾਂ ਤਿਆਰੀ ਕਰ ਲਈ ਸੀ। ਸ਼ਾਮ ਹੋ ਗਈ ਸੀ। ਮੈਂ ਆਪਣੇ ਪਤੀ ਨੂੰ ਫੋਨ ਕਰ ਰਹੀ ਸੀ, ਪਰ ਉਹ ਫੋਨ ਨਹੀਂ ਚੁੱਕ ਰਹੇ ਸਨ। ਉਹਨਾਂ ਨੇ ਮੈਸੇਜ ਦੇਖ ਕੇ ਸਿਰਫ ਓਕੇ ਹੀ ਲਿਖਿਆ ਸੀ। ਇਸ ਤੋਂ ਮੈਨੂੰ ਸਮਝ ਆ ਗਈ ਸੀ ਕਿ ਅੱਜ ਉਹ ਜਲਦੀ ਘਰ ਆ ਜਾਣਗੇ। ਫਿਰ ਉਹ ਜਲਦੀ ਘਰ ਆ ਗਏ। ਇਹ ਦੇਖ ਕੇ ਮੈਂ ਬਹੁਤ ਖੁਸ਼ ਹੋ ਗਈ ਸੀ, ਪਰ ਆਉਂਦੇ ਹੀ ਉਹ ਥੱਕੇ ਹੋਏ ਲੱਗ ਰਹੇ ਸਨ। ਇਸ ਲਈ ਮੈਂ ਉਹਨਾਂ ਨਾਲ ਡਿਨਰ ਕੀਤਾ ਤੇ ਕਿਸੇ ਹੋਰ ਕੰਮ ਲਈ ਉਹਨਾਂ ਤੇ ਦਬਾਅ ਨਾ ਪਾਇਆ। ਵੈਸੇ ਵੀ ਉਹ ਮੇਰੇ ਪਤੀ ਸਨ, ਇਸ ਲਈ ਮੈਨੂੰ ਉਹਨਾਂ ਤੋਂ ਆਪਣਾ ਕੋਈ ਕੰਮ ਜ਼ਬਰਦਸਤੀ ਜਾਂ ਜਲਦਬਾਜ਼ੀ ਵਿੱਚ ਕਰਵਾਉਣ ਦੀ ਲੋੜ ਨਹੀਂ ਸੀ। ਅੱਜ ਦਾ ਦਿਨ ਆਪਣੇ ਪਤੀ ਨਾਲ ਬਿਤਾਉਣ ਦਾ ਆਖਰੀ ਦਿਨ ਨਹੀਂ ਸੀ, ਇਸ ਲਈ ਮੈਂ ਉਹਨਾਂ ਨੂੰ ਥੱਕਿਆ ਹੋਇਆ ਦੇਖ ਕੇ ਕੁਝ ਨਾ ਕਿਹਾ। ਮੈਂ ਉਹਨਾਂ ਨੂੰ ਆਰਾਮ ਕਰਨ ਦਿੱਤਾ।
ਉਹਨਾਂ ਦੇ ਸੌ ਜਾਣ ਤੋਂ ਬਾਅਦ ਮੈਂ ਕਿਚਨ ਸਾਫ਼ ਕਰ ਰਹੀ ਸੀ। ਮੈਨੂੰ ਜਲਦੀ ਨੀਂਦ ਨਹੀਂ ਆ ਰਹੀ ਸੀ। ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਹਾਲ ਵਿੱਚ ਬੈਠ ਕੇ ਟੀਵੀ ਦੇਖ ਰਹੀ ਸੀ। ਰਾਤ ਦੇ ਗਿਆਰਾਂ ਵੱਜਣ ਵਾਲੇ ਸਨ, ਪਰ ਜੇਠ ਜੀ ਹਾਲੇ ਤੱਕ ਘਰ ਨਹੀਂ ਆਏ ਸਨ। ਮੈਂ ਉਹਨਾਂ ਨੂੰ ਫੋਨ ਕਰਨ ਬਾਰੇ ਸੋਚਿਆ। ਉਸੇ ਸਮੇਂ ਘਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਹ ਅੰਦਰ ਆ ਗਏ। ਮੈਂ ਉਹਨਾਂ ਨੂੰ ਖਾਣੇ ਲਈ ਪੁੱਛਿਆ, ਪਰ ਉਹਨਾਂ ਨੇ ਕਿਹਾ ਉਹ ਖਾਣਾ ਖਾ ਕੇ ਆਏ ਹਨ। ਉਹ ਦੋ ਕੁ ਮਿੰਟ ਮੇਰੇ ਨਾਲ ਗੱਲਾਂ ਕਰਕੇ ਆਪਣੇ ਕਮਰੇ ਵਿੱਚ ਚਲੇ ਗਏ। ਇਸ ਤੋਂ ਬਾਅਦ ਮੈਂ ਵੀ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਇਸੇ ਤਰ੍ਹਾਂ ਹੀ ਦਿਨ ਬੀਤਣ ਲੱਗੇ। ਜੇਠ ਜੀ ਦੇ ਦਫ਼ਤਰ ਦਾ ਸਮਾਂ ਦੁਪਹਿਰ ਇੱਕ ਵਜੇ ਤੋਂ ਸ਼ਾਮ ਸੱਤ ਵਜੇ ਤੱਕ ਦਾ ਸੀ। ਉਹ ਸਵੇਰੇ ਘਰ ਦੇ ਕੰਮ ਵਿੱਚ ਮੇਰੀ ਮਦਦ ਕਰਦੇ ਸਨ। ਵੈਸੇ ਮੇਰੇ ਪਤੀ ਨੇ ਘਰ ਦੇ ਕੰਮ ਕਰਵਾਉਣ ਵਿੱਚ ਮੇਰੀ ਕਦੇ ਮਦਦ ਨਹੀਂ ਕੀਤੀ ਸੀ। ਜੇਠ ਜੀ ਦੇ ਨਾਲ ਜਿਹੜੀ ਵੀ ਕੁੜੀ ਵਿਆਹ ਕਰਵਾਊਗੀ, ਉਹ ਬੜੀ ਕਿਸਮਤ ਵਾਲੀ ਹੋਵੇਗੀ। ਅਜਿਹਾ ਕਹਿਣ ਵਿੱਚ ਕੋਈ ਹਰਜ ਨਹੀਂ ਸੀ, ਕਿਉਂਕਿ ਉਹ ਹਰ ਕੰਮ ਵਿੱਚ ਪਰਫੈਕਟ ਸਨ। ਉਸ ਰਾਤ ਮੈਂ ਆਪਣੇ ਕਮਰੇ ਵਿੱਚ ਆਪਣੇ ਪਤੀ ਲਈ ਕੱਪੜੇ ਦੇਖ ਰਹੀ ਸੀ। ਮੈਂ ਉਹਨਾਂ ਦੇ ਕੱਪੜੇ ਧੋਣ ਲਈ ਕੱਢ ਰਹੀ ਸੀ। ਉਸ ਸਮੇਂ ਮੈਨੂੰ ਉਹਨਾਂ ਦੀ ਪੈਂਟ ਵਿੱਚੋਂ ਦਿੱਲੀ ਜਾਣ ਦੀ ਟਿਕਟ ਮਿਲੀ। ਇਸ ਬਾਰੇ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਕੁਝ ਦਿਨਾਂ ਲਈ ਦਫ਼ਤਰ ਦੇ ਕੰਮ ਲਈ ਦਿੱਲੀ ਜਾਣਾ ਹੈ। ਉੱਥੇ ਦਫ਼ਤਰ ਵੱਲੋਂ ਇੱਕ ਪਾਰਟੀ ਵੀ ਕੀਤੀ ਜਾਣੀ ਹੈ, ਇਸ ਲਈ ਮੈਂ ਦਿੱਲੀ ਜਾ ਰਿਹਾ ਹਾਂ। ਪਾਰਟੀ ਦੀ ਗੱਲ ਸੁਣ ਕੇ ਮੈਨੂੰ ਲੱਗਾ ਕਿ ਮੇਰੇ ਪਤੀ ਮੈਨੂੰ ਵੀ ਨਾਲ ਲੈ ਕੇ ਜਾਣਗੇ। ਮੈਂ ਉਹਨਾਂ ਨੂੰ ਕਿਹਾ, ਅੱਛਾ ਪਾਰਟੀ ਹੈ ਤਾਂ ਆਪਾਂ ਕਦੋਂ ਜਾਣਾ ਹੈ? ਉਹਨਾਂ ਨੇ ਕਿਹਾ, ਨਹੀਂ, ਮੈਂ ਦਫ਼ਤਰ ਦੇ ਕਰਮਚਾਰੀਆਂ ਨਾਲ ਜਾਣਾ ਹੈ, ਉੱਥੇ ਫੈਮਿਲੀ ਦਾ ਕੋਈ ਕੰਮ ਨਹੀਂ ਹੈ, ਇਸ ਲਈ ਮੈਂ ਤੈਨੂੰ ਉੱਥੇ ਨਹੀਂ ਲੈ ਕੇ ਜਾ ਸਕਦਾ। ਸੁਪਨੇ ਦੇਖਣਾ ਬੰਦ ਕਰ ਦੇ। ਇਹ ਸੁਣ ਕੇ ਮੈਂ ਹੈਰਾਨ ਹੋ ਗਈ। ਇਹ ਕਹਿ ਕੇ ਅਭਿਸ਼ੇਕ ਨੇ ਮੇਰੀ ਖੁਸ਼ੀ ਖਤਮ ਕਰ ਦਿੱਤੀ। ਅਗਲੇ ਦਿਨ ਮੇਰਾ ਪਤੀ ਦਿੱਲੀ ਲਈ ਨਿਕਲ ਗਿਆ। ਉਹ ਤਿੰਨ ਦਿਨਾਂ ਲਈ ਦਿੱਲੀ ਜਾ ਰਿਹਾ ਸੀ। ਉਸਨੇ ਕਿਹਾ ਸੀ ਕਿ ਪਾਰਟੀ ਤਾਂ ਇੱਕ ਦਿਨ ਦੀ ਹੀ ਹੈ ਤੇ ਦੋ ਦਿਨ ਦਫ਼ਤਰ ਦਾ ਕੰਮ ਹੈ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਜੇਠ ਜੀ ਨਾਲ ਘਰ ਵਿੱਚ ਇਕੱਲੀ ਰਹਿ ਗਈ। ਇਹਨਾਂ ਦਿਨਾਂ ਵਿੱਚ ਹੀ ਜੇਠ ਜੀ ਦੇ ਦਫ਼ਤਰ ਵਿੱਚ ਵੀ ਪਾਰਟੀ ਸੀ। ਉਹ ਮੈਨੂੰ ਆਪਣੇ ਨਾਲ ਲੈ ਗਏ। ਇੱਕ ਪਾਸੇ ਮੇਰਾ ਪਤੀ ਸੀ ਜੋ ਮੈਨੂੰ ਕਿਤੇ ਵੀ ਆਪਣੇ ਨਾਲ ਲੈ ਕੇ ਜਾਣ ਨੂੰ ਤਿਆਰ ਨਹੀਂ ਸੀ। ਦੂਜੇ ਪਾਸੇ ਮੇਰੇ ਜੇਠ ਜੀ ਸਨ ਜੋ ਮੇਰੀਆਂ ਸਾਰੀਆਂ ਇੱਛਾਵਾਂ ਨੂੰ ਪੂਰਾ ਕਰ ਰਹੇ ਸਨ। ਮੈਨੂੰ ਆਪਣੇ ਦਫ਼ਤਰ ਦੀ ਪਾਰਟੀ ਵਿੱਚ ਲੈ ਗਏ ਸਨ। ਪਾਰਟੀ ਵਿੱਚ ਉਹ ਮੈਨੂੰ ਇਸ ਤਰ੍ਹਾਂ ਘੁਮਾ ਰਹੇ ਸਨ ਜਿਵੇਂ ਮੈਂ ਉਹਨਾਂ ਦੀ ਪ੍ਰੇਮਿਕਾ ਹੋਵਾਂ। ਪਾਰਟੀ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਅਵਾਰਡ ਫੰਕਸ਼ਨ ਸੀ। ਜੇਠ ਜੀ ਨੂੰ ਬੈਸਟ ਪਰਫਾਰਮੈਂਸ ਦਾ ਅਵਾਰਡ ਮਿਲਿਆ ਸੀ। ਅਵਾਰਡ ਲੈਣ ਲਈ ਉਹ ਮੈਨੂੰ ਆਪਣੇ ਨਾਲ ਸਟੇਜ ਤੇ ਲੈ ਗਏ ਸਨ। ਉਹ ਮੈਨੂੰ ਹਰ ਕੰਮ ਵਿੱਚ ਪਹਿਲ ਦੇ ਰਹੇ ਸਨ। ਘਰ ਆਉਂਦੇ ਹੋਏ ਮੈਂ ਜੇਠ ਜੀ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਆਪਣੇ ਦਫ਼ਤਰ ਦੀ ਪਾਰਟੀ ਵਿੱਚ ਕਿਉਂ ਲੈ ਕੇ ਗਏ ਸੀ? ਜੇਠ ਜੀ ਨੇ ਕਿਹਾ, ਐਵੇਂ ਦੀ ਕੋਈ ਗੱਲ ਨਹੀਂ ਹੈ, ਤੂੰ ਬਹੁਤ ਭੋਲੀ ਹੈ। ਦਫ਼ਤਰ ਦੀ ਪਾਰਟੀ ਸਿਰਫ ਦਫ਼ਤਰ ਦੀ ਹੀ ਨਹੀਂ ਹੁੰਦੀ।
ਅਸੀਂ ਆਪਣਾ ਪਰਿਵਾਰ ਵੀ ਨਾਲ ਲੈ ਕੇ ਜਾ ਸਕਦੇ ਹਾਂ। ਜੇਠ ਜੀ ਨੇ ਮੇਰੇ ਸਵਾਲਾਂ ਦਾ ਜਵਾਬ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਸੀ। ਉਸ ਰਾਤ ਮੈਂ ਘਰ ਜਾ ਕੇ ਆਪਣੇ ਕਮਰੇ ਵਿੱਚ ਕੱਪੜੇ ਬਦਲ ਰਹੀ ਸੀ ਤਾਂ ਮੇਰੀ ਡਰੈਸ ਦੀ ਪਿਛਲੀ ਹੁੱਕ ਨਹੀਂ ਖੁੱਲ੍ਹ ਰਹੀ ਸੀ। ਪਤੀ ਵੀ ਘਰ ਵਿੱਚ ਨਹੀਂ ਸਨ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕਿਸ ਦੀ ਮਦਦ ਲਵਾਂ। ਮੈਂ ਆਪ ਬਹੁਤ ਕੋਸ਼ਿਸ਼ ਕਰ ਲਈ ਸੀ। ਉਸੇ ਟਾਈਮ ਅਚਾਨਕ ਜੇਠ ਜੀ ਮੇਰੇ ਕਮਰੇ ਵਿੱਚ ਆ ਗਏ। ਉਹ ਮੈਨੂੰ ਪਰੇਸ਼ਾਨ ਦੇਖ ਕੇ ਮੇਰੇ ਕੋਲ ਆ ਗਏ। ਉਹ ਬੋਲੇ ਕਿ ਉਹ ਆਪਣੀ ਇੱਕ ਪਰੇਸ਼ਾਨੀ ਲੈ ਕੇ ਮੇਰੇ ਕੋਲ ਆਏ ਸਨ, ਪਰ ਤੂੰ ਤਾਂ ਆਪ ਹੀ ਪਰੇਸ਼ਾਨੀ ਵਿੱਚ ਲੱਗ ਰਹੀ ਹੈ। ਮੈਂ ਉਹਨਾਂ ਤੋਂ ਮਦਦ ਨਹੀਂ ਮੰਗੀ ਸੀ, ਫਿਰ ਵੀ ਉਹਨਾਂ ਨੇ ਅੱਗੇ ਹੋ ਕੇ ਮੇਰੇ ਡਰੈਸ ਦੀ ਹੁੱਕ ਖੋਲ੍ਹ ਦਿੱਤੀ। ਇਸ ਤੋਂ ਬਾਅਦ ਉਹ ਕਮਰੇ ਤੋਂ ਬਾਹਰ ਚਲੇ ਗਏ। ਥੋੜ੍ਹੀ ਦੇਰ ਬਾਅਦ ਮੈਂ ਕੱਪੜੇ ਬਦਲ ਕੇ ਬਾਹਰ ਆ ਗਈ। ਮੈਂ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਨੂੰ ਕੀ ਪਰੇਸ਼ਾਨੀ ਹੋਈ ਹੈ। ਉਹ ਬੋਲੇ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ ਤੇ ਅੱਜ ਹੀ ਮੇਰੇ ਕਮਰੇ ਦਾ ਏਸੀ ਬੰਦ ਹੋ ਗਿਆ ਹੈ। ਸਾਰੀ ਰਾਤ ਏਸੀ ਤੋਂ ਬਿਨਾਂ ਕਿਵੇਂ ਨੀਂਦ ਆਵੇਗੀ? ਹੁਣ ਮੈਂ ਕੀ ਕਰਾਂ? ਹੁਣ ਤੂੰ ਹੀ ਦੱਸ। ਸਾਡੇ ਘਰ ਸਿਰਫ ਦੋ ਹੀ ਏਸੀ ਹਨ, ਇੱਕ ਸਾਡੇ ਕਮਰੇ ਵਿੱਚ ਤੇ ਇੱਕ ਗੈਸਟ ਰੂਮ ਵਿੱਚ। ਜੇਠ ਜੀ ਗੈਸਟ ਰੂਮ ਵਿੱਚ ਰਹਿੰਦੇ ਸਨ। ਹੁਣ ਉਹਨਾਂ ਨੂੰ ਨੀਂਦ ਕਿਵੇਂ ਆਵੇਗੀ? ਇਹ ਸੋਚ ਕੇ ਉਹਨਾਂ ਨੂੰ ਆਪਣੇ ਕਮਰੇ ਵਿੱਚ ਸੌਣ ਲਈ ਕਹਿਣਾ ਪਿਆ। ਉਸ ਰਾਤ ਜੇਠ ਜੀ ਮੇਰੇ ਕਮਰੇ ਵਿੱਚ ਮੇਰੇ ਬੈੱਡ ਤੇ ਸੁੱਤੇ ਸਨ। ਮੇਰੇ ਪਤੀ ਦੀ ਜਗ੍ਹਾ ਉਹਨਾਂ ਨੇ ਲੈ ਲਈ ਸੀ। ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਅਗਲੇ ਦਿਨ ਜੇਠ ਜੀ ਦੀ ਛੁੱਟੀ ਸੀ ਤੇ ਘਰ ਦਾ ਰਾਸ਼ਨ ਖਤਮ ਹੋ ਗਿਆ ਸੀ। ਮੇਰੇ ਪਤੀ ਦਿੱਲੀ ਜਾਣ ਤੋਂ ਪਹਿਲਾਂ ਮੈਨੂੰ ਰੁਪਏ ਵੀ ਨਹੀਂ ਦੇ ਕੇ ਗਏ ਸਨ। ਜਦੋਂ ਮੈਂ ਖਾਣਾ ਬਣਾਉਣ ਦੀ ਸੋਚੀ ਤਾਂ ਰਾਸ਼ਨ ਵਿੱਚ ਇੱਕ ਹੀ ਚੀਜ਼ ਬਚੀ ਸੀ, ਬਾਕੀ ਸਭ ਖਤਮ ਹੋ ਚੁੱਕਾ ਸੀ ਤੇ ਮੇਰੇ ਕੋਲ ਪੈਸੇ ਵੀ ਨਹੀਂ ਸਨ। ਮੈਂ ਆਪਣੇ ਪਤੀ ਨੂੰ ਫੋਨ ਕਰਨ ਲੱਗੀ ਤਾਂ ਜੇਠ ਜੀ ਨੇ ਮੈਨੂੰ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਹੁਣ ਉਹ ਵੀ ਇਸ ਘਰ ਦੇ ਮੈਂਬਰ ਹਨ, ਇਸ ਮਹੀਨੇ ਦਾ ਰਾਸ਼ਨ ਉਹ ਲਿਆ ਦੇਣਗੇ। ਅੱਜ ਦੁਪਹਿਰ ਦਾ ਖਾਣਾ ਅਸੀਂ ਬਾਹਰ ਹੀ ਖਾਵਾਂਗੇ। ਮੈਂ ਜੇਠ ਜੀ ਨੂੰ ਹਾਂ ਕਹਿ ਦਿੱਤੀ ਤੇ ਫਿਰ ਅਸੀਂ ਤਿਆਰ ਹੋ ਕੇ ਬਾਹਰ ਚਲੇ ਗਏ। ਸਭ ਤੋਂ ਪਹਿਲਾਂ ਜੇਠ ਜੀ ਮੈਨੂੰ ਹੋਟਲ ਵਿੱਚ ਖਾਣਾ ਖਵਾਉਣ ਲਈ ਲੈ ਗਏ। ਖਾਣਾ ਖਾ ਕੇ ਫਿਰ ਅਸੀਂ ਮਾਲ ਵਿੱਚ ਸ਼ਾਪਿੰਗ ਕਰਨ ਲਈ ਚਲੇ ਗਏ। ਉੱਥੇ ਜੋ ਵੀ ਚੀਜ਼ ਮੈਨੂੰ ਪਸੰਦ ਆਈ, ਜੇਠ ਜੀ ਨੇ ਮੈਨੂੰ ਲੈ ਦਿੱਤੀ। ਸਾਰੇ ਪੈਸੇ ਜੇਠ ਜੀ ਨੇ ਹੀ ਦਿੱਤੇ ਸਨ। ਮੇਰੇ ਪਤੀ ਤਾਂ ਹਮੇਸ਼ਾ ਮੇਰੇ ਤੇ ਚੀਕਦੇ ਹੀ ਰਹਿੰਦੇ ਸਨ। ਰਾਸ਼ਨ ਤੋਂ ਇਲਾਵਾ ਜੇਕਰ ਇੱਕ ਵੀ ਚੀਜ਼ ਮੈਂ ਜ਼ਿਆਦਾ ਲੈ ਲੈਂਦੀ ਤਾਂ ਉਹ ਹੱਲਾ ਮਚਾ ਦਿੰਦੇ ਸਨ। ਪਰ ਜੇਠ ਜੀ ਨੇ ਮੈਨੂੰ ਇੱਕ ਵੀ ਸ਼ਬਦ ਨਹੀਂ ਕਿਹਾ ਸੀ। ਮੈਨੂੰ ਜੋ ਵੀ ਚੀਜ਼ ਪਸੰਦ ਆਈ, ਉਹਨਾਂ ਨੇ ਲੈ ਕੇ ਦਿੱਤੀ ਸੀ। ਉਹਨਾਂ ਦੇ ਵਿਵਹਾਰ ਤੋਂ ਮੈਨੂੰ ਕਦੇ-ਕਦੇ ਐਵੇਂ ਲੱਗਦਾ ਸੀ ਜਿਵੇਂ ਉਹ ਮੇਰਾ ਦਿਲ ਜਿੱਤਣ ਦੀ ਕੋਸ਼ਿਸ਼ ਕਰ ਰਹੇ ਹਨ। ਉਸ ਰਾਤ ਮੈਂ ਮਾਲ ਵਿੱਚੋਂ ਜਿਹੜਾ ਨਾਈਟ ਸੂਟ ਖਰੀਦਿਆ ਸੀ, ਉਹੀ ਪਾ ਲਿਆ ਸੀ। ਨਾਈਟ ਸੂਟ ਵਿੱਚ ਦੇਖ ਕੇ ਜੇਠ ਜੀ ਮੈਨੂੰ ਦੇਖਦੇ ਹੀ ਰਹਿ ਗਏ। ਉਹਨਾਂ ਨੇ ਕਿਹਾ ਕਿ ਤੂੰ ਤਾਂ ਬਹੁਤ ਹੀ ਸੋਹਣੀ ਲੱਗ ਰਹੀ ਹੈ। ਉਸ ਰਾਤ ਵੀ ਉਹ ਮੇਰੇ ਨਾਲ ਮੇਰੇ ਕਮਰੇ ਵਿੱਚ ਹੀ ਸੁੱਤੇ ਸਨ।
ਅੱਧੀ ਰਾਤ ਮੈਂ ਅਣਜਾਣੇ ਵਿੱਚ ਖਿਸਕ ਕੇ ਉਹਨਾਂ ਕੋਲ ਹੋ ਗਈ ਸੀ। ਸਵੇਰੇ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਮੈਂ ਜੇਠ ਜੀ ਦੇ ਬਿਲਕੁਲ ਨਾਲ ਹੀ ਸੁੱਤੀ ਪਈ ਸੀ। ਮੈਂ ਤੁਰੰਤ ਹੀ ਜੇਠ ਜੀ ਤੋਂ ਦੂਰ ਹੋ ਗਈ ਤੇ ਉੱਠ ਕੇ ਆਪਣੇ ਕੰਮ ਵਿੱਚ ਲੱਗ ਗਈ। ਅੱਜ ਜੇਠ ਜੀ ਨੇ ਛੁੱਟੀ ਲਈ ਹੋਈ ਸੀ। ਸਵੇਰ ਦਾ ਖਾਣਾ ਖਾਣ ਤੋਂ ਬਾਅਦ ਮੈਂ ਰਸੋਈ ਵਿੱਚ ਭਾਂਡੇ ਸਾਫ਼ ਕਰ ਰਹੀ ਸੀ। ਅਚਾਨਕ ਜੇਠ ਜੀ ਮੇਰੇ ਪਿੱਛੇ ਆ ਗਏ। ਮੇਰੇ ਹੱਥਾਂ ਵਿੱਚ ਸਾਬਣ ਦੀ ਝੱਗ ਸੀ। ਜੇਠ ਜੀ ਅਚਾਨਕ ਮੇਰੀ ਕਮਰ ਤੇ ਇੱਕ ਚੁੰਡੀ ਭਰ ਦਿੱਤੀ। ਉਹਨਾਂ ਦੀ ਛੋਹ ਨਾਲ ਮੈਂ ਕੰਬ ਗਈ ਤੇ ਮੇਰਾ ਸੰਤੁਲਨ ਵਿਗੜ ਗਿਆ ਤੇ ਮੈਂ ਜੇਠ ਜੀ ਦੇ ਉੱਪਰ ਡਿੱਗ ਪਈ। ਰਸੋਈ ਵਿੱਚ ਅਸੀਂ ਦੋਵੇਂ ਇੱਕ ਦੂਜੇ ਦੇ ਬਹੁਤ ਹੀ ਨੇੜੇ ਸੀ। ਮੇਰੇ ਹੱਥਾਂ ਦੀ ਝੱਗ ਜੇਠ ਜੀ ਦੇ ਮੂੰਹ ਤੇ ਲੱਗ ਗਈ ਤੇ ਮੈਂ ਹੱਸਣ ਲੱਗ ਪਈ। ਮੈਨੂੰ ਹੱਸਦੀ ਹੋਈ ਦੇਖ ਕੇ ਜੇਠ ਜੀ ਮੈਨੂੰ ਪਿਆਰ ਭਰੀਆਂ ਅੱਖਾਂ ਨਾਲ ਵੇਖਣ ਲੱਗੇ। ਉਹਨਾਂ ਦੀਆਂ ਨਜ਼ਰਾਂ ਵਿੱਚ ਬਹੁਤ ਪਿਆਰ ਸੀ। ਉਹ ਕੁਝ ਬੋਲ ਨਹੀਂ ਰਹੇ ਸਨ। ਇਹ ਦੇਖ ਕੇ ਮੈਂ ਹੱਸਣਾ ਬੰਦ ਕਰ ਦਿੱਤਾ। ਉਹਨਾਂ ਤੋਂ ਦੂਰ ਹੁੰਦੇ ਮੈਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਨੇ ਮੇਰੇ ਚੁੰਡੀ ਕਿਉਂ ਵੱਢੀ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮੇਰੀ ਕਮਰ ਤੇ ਇੱਕ ਕੀੜੀ ਦੇਖੀ ਸੀ ਤੇ ਉਸ ਨੂੰ ਹਟਾ ਰਿਹਾ ਸੀ। ਗੱਲਾਂ ਕਰਦੇ ਕਰਦੇ ਮੇਰੇ ਹੱਥਾਂ ਦੀ ਝੱਗ ਮੇਰੇ ਹੀ ਮੂੰਹ ਤੇ ਲਾ ਦਿੱਤੀ ਸੀ। ਫਿਰ ਸਾਡੀ ਮਸਤੀ ਸ਼ੁਰੂ ਹੋ ਗਈ। ਮਸਤੀ ਕਰਦੇ ਕਰਦੇ ਮੈਨੂੰ ਪਿੱਛੇ ਤੋਂ ਜੱਫੀ ਪਾ ਲਈ। ਉਹ ਆਪਣੀ ਮਰਿਆਦਾ ਭੁੱਲਣ ਲੱਗੇ। ਫਿਰ ਸਾਡੇ ਵਿੱਚ ਕੁਝ ਗਲਤ ਨਾ ਹੋ ਜਾਵੇ, ਅਸੀਂ ਪਹਿਲਾਂ ਹੀ ਇੱਕ ਦੂਜੇ ਤੋਂ ਦੂਰ ਹੋ ਗਏ। ਉਸ ਸਾਰਾ ਦਿਨ ਮੇਰੇ ਦਿਮਾਗ ਵਿੱਚ ਜੇਠ ਜੀ ਦਾ ਖਿਆਲ ਹੀ ਆਉਂਦਾ ਰਿਹਾ। ਉਹ ਮੇਰੇ ਬਹੁਤ ਨੇੜੇ ਆ ਚੁੱਕੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਮੇਰੇ ਲਈ ਪਿਆਰ ਦਿਸ ਰਿਹਾ ਸੀ। ਵੈਸੇ ਵੀ ਮੇਰਾ ਪਤੀ ਮੈਨੂੰ ਹਮੇਸ਼ਾ ਨਜ਼ਰਅੰਦਾਜ਼ ਹੀ ਕਰਦਾ ਸੀ। ਘਰ ਵਿੱਚ ਕੋਈ ਹੋਰ ਆਦਮੀ ਘੱਟੋ-ਘੱਟ ਦੇਖਭਾਲ ਤੇ ਪਰਵਾਹ ਤਾਂ ਕਰ ਰਿਹਾ ਸੀ। ਜੇਠ ਜੀ ਨੂੰ ਮੇਰੇ ਤੋਂ ਕੀ ਚਾਹੀਦਾ ਸੀ, ਮੈਨੂੰ ਹੁਣ ਸਮਝ ਆ ਗਿਆ ਸੀ। ਪਿਛਲੇ ਕੁਝ ਦਿਨਾਂ ਤੋਂ ਜਿਸ ਸੁੱਖ ਦੀ ਉਮੀਦ ਮੈਂ ਆਪਣੇ ਪਤੀ ਤੋਂ ਲਾਈ ਬੈਠੀ ਸੀ, ਸ਼ਾਇਦ ਉਹ ਸੁੱਖ ਮੈਨੂੰ ਜੇਠ ਜੀ ਤੋਂ ਮਿਲਣ ਵਾਲਾ ਸੀ। ਜੇਠ ਜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਕਿਸੇ ਲੇਡੀ ਨੂੰ ਕਿਵੇਂ ਖੁਸ਼ ਕਰਨਾ ਚਾਹੀਦਾ ਹੈ। ਰਾਤ ਨੂੰ ਮੇਰੇ ਪਤੀ ਦੇ ਘਰ ਆਉਣ ਦੀ ਸੰਭਾਵਨਾ ਸੀ ਤੇ ਉਹ ਰਾਤ ਨੌ ਵਜੇ ਘਰ ਆ ਗਏ ਸਨ। ਮੈਂ ਰਾਤ ਨੂੰ ਦੂਸਰਾ ਨਾਈਟ ਸੂਟ ਪਾ ਲਿਆ। ਇਹ ਨਾਈਟ ਸੂਟ ਦੇਖ ਕੇ ਮੇਰੇ ਪਤੀ ਬੋਲੇ, ਇਹ ਡਰੈਸ ਕਿੱਥੋਂ ਲੈ ਕੇ ਆਈ ਹੈ? ਮੈਂ ਉਹਨਾਂ ਨੂੰ ਇਹ ਨਹੀਂ ਦੱਸਿਆ ਸੀ ਕਿ ਇਹ ਡਰੈਸ ਮੈਨੂੰ ਜੇਠ ਜੀ ਨੇ ਦਿਵਾਈ ਹੈ। ਮੈਂ ਉਸ ਨੂੰ ਕਿਹਾ ਕਿ ਮੇਰੇ ਕੋਲ ਕੁਝ ਰੁਪਏ ਸਨ ਤੇ ਮੈਂ ਇਹ ਡਰੈਸ ਖਰੀਦ ਲਈ ਸੀ। ਮੇਰਾ ਪਤੀ ਮੈਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਦੇਖਣ ਲੱਗਾ, ਪਰ ਮੈਨੂੰ ਹੁਣ ਉਸ ਦੀਆਂ ਨਜ਼ਰਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਸੀ, ਕਿਉਂਕਿ ਜਿਸ ਵਿਅਕਤੀ ਨੂੰ ਆਪਣੀ ਪਤਨੀ ਦੀ ਬਿਲਕੁਲ ਵੀ ਪਰਵਾਹ ਨਹੀਂ ਹੈ, ਉਸ ਬਾਰੇ ਸੋਚ ਕੇ ਮੈਂ ਕੀ ਕਰ ਸਕਦੀ ਹਾਂ। ਪਰ ਜੇਠ ਜੀ ਮੇਰੀਆਂ ਭਾਵਨਾਵਾਂ ਦੀ ਕਦਰ ਕਰਦੇ ਸਨ। ਇਹ ਮੈਨੂੰ ਸਮਝ ਆ ਚੁੱਕੀ ਸੀ। ਉਹ ਮੈਨੂੰ ਫੁੱਲ ਦੀ ਤਰ੍ਹਾਂ ਸੰਭਾਲ ਕੇ ਰੱਖਦੇ ਸਨ ਤੇ ਉਸ ਫੁੱਲ ਦੀ ਖੁਸ਼ਬੂ ਉਸ ਨੂੰ ਸੰਭਾਲਣ ਵਾਲੇ ਮਾਲਕ ਦੇ ਨੇੜੇ ਤੇੜੇ ਹੀ ਰਹਿਣੀ ਚਾਹੀਦੀ ਹੈ। ਇਹ ਗੱਲ ਮੈਨੂੰ ਚੰਗੀ ਤਰ੍ਹਾਂ ਸਮਝ ਆ ਗਈ ਸੀ।
ਅਗਲੇ ਦਿਨ ਸਵੇਰੇ ਹੀ ਮੇਰੇ ਪਤੀ ਅਤੇ ਜੇਠ ਜੀ ਆਪਣੇ ਕੰਮ ਤੇ ਚਲੇ ਗਏ ਸਨ। ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ ਤਾਂ ਮੈਨੂੰ ਖਿਆਲ ਆ ਰਹੇ ਸਨ ਕਿ ਕੀ ਮੈਂ ਜੇਠ ਜੀ ਨਾਲ ਜਾ ਕੇ ਆਪਣੇ ਪਤੀ ਨੂੰ ਧੋਖਾ ਦੇਵਾਂਗੀ। ਫਿਰ ਮੈਂ ਆਪਣੇ ਪਤੀ ਅਤੇ ਜੇਠ ਜੀ ਦਾ ਇਮਤਿਹਾਨ ਲੈਣ ਦਾ ਫੈਸਲਾ ਕੀਤਾ। ਮੈਂ ਆਪਣੇ ਪਤੀ ਤੇ ਜੇਠ ਜੀ ਨੂੰ ਮੈਸੇਜ ਕਰ ਦਿੱਤਾ ਕਿ ਮੇਰੀ ਤਬੀਅਤ ਅਚਾਨਕ ਖਰਾਬ ਹੋ ਗਈ ਹੈ ਤੇ ਇਸ ਤੋਂ ਬਾਅਦ ਮੈਂ ਘਰ ਦਾ ਦਰਵਾਜ਼ਾ ਖੁੱਲ੍ਹਾ ਛੱਡ ਕੇ ਆਪਣੇ ਕਮਰੇ ਵਿੱਚ ਆ ਕੇ ਬੈੱਡ ਤੇ ਲੇਟ ਗਈ। ਪੰਦਰਾਂ ਵੀਹ ਮਿੰਟ ਬਾਅਦ ਜੇਠ ਜੀ ਘਰ ਆਏ ਤੇ ਸਿੱਧਾ ਮੇਰੇ ਕਮਰੇ ਵਿੱਚ ਆ ਗਏ। ਮੇਰੇ ਕੋਲ ਆ ਕੇ ਮੇਰੀ ਹਾਲਤ ਚੈੱਕ ਕਰਨ ਲੱਗੇ। ਉਹਨਾਂ ਦੇ ਚਿਹਰੇ ਤੇ ਮੇਰੇ ਲਈ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਉਹ ਮੈਨੂੰ ਚੈੱਕ ਕਰ ਰਹੇ ਸਨ ਤੇ ਮੈਂ ਹੱਸ ਪਈ। ਮੈਨੂੰ ਹੱਸਦੀ ਹੋਈ ਦੇਖ ਕੇ ਉਹ ਕਹਿਣ ਲੱਗੇ ਕਿ ਤੂੰ ਮੇਰੇ ਨਾਲ ਮਜ਼ਾਕ ਕਰ ਰਹੀ ਸੀ, ਤੇਰਾ ਮੈਸੇਜ ਪੜ੍ਹ ਕੇ ਮੈਨੂੰ ਬਹੁਤ ਚਿੰਤਾ ਹੋ ਗਈ ਸੀ। ਤੂੰ ਮੈਨੂੰ ਸਹੀ ਸਹੀ ਦੱਸ ਕਿ ਕੀ ਗੱਲ ਹੈ, ਇਹ ਮਜ਼ਾਕ ਕਰਨ ਦਾ ਟਾਈਮ ਨਹੀਂ ਹੈ। ਮੈਂ ਆਪਣੇ ਜੇਠ ਜੀ ਦਾ ਹੱਥ ਫੜ ਲਿਆ ਤੇ ਆਪਣੇ ਕੋਲ ਬਿਠਾ ਲਿਆ। ਮੈਂ ਕਿਹਾ ਕਿ ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੁਝ ਵੀ ਨਹੀਂ ਹੋਇਆ। ਮੈਂ ਇੱਕ ਛੋਟਾ ਜਿਹਾ ਇਮਤਿਹਾਨ ਲੈ ਰਹੀ ਸੀ, ਤੁਹਾਡਾ ਤੇ ਆਪਣੇ ਪਤੀ ਦੇ ਪਿਆਰ ਦਾ ਫਰਕ ਦੇਖ ਰਹੀ ਸੀ ਤੇ ਤੁਸੀਂ ਪਾਸ ਹੋ ਗਏ ਹੋ। ਉਹ ਮੇਰੀ ਗੱਲ ਸਮਝ ਗਏ ਸਨ। ਅਸੀਂ ਦੋਵੇਂ ਇੱਕ ਦੂਜੇ ਦੇ ਨੇੜੇ ਹੋਣ ਲੱਗੇ। ਅੱਜ ਮੇਰੇ ਜੇਠ ਜੀ ਦੀ ਤਪੱਸਿਆ ਖਤਮ ਹੋਣ ਵਾਲੀ ਸੀ। ਅਸੀਂ ਦੋਨੋਂ ਇੱਕ ਦੂਜੇ ਦੇ ਇੰਨਾ ਨੇੜੇ ਸੀ ਕਿ ਇੱਕ ਦੂਜੇ ਦੇ ਪਿਆਰ ਦਾ ਆਨੰਦ ਲੈਣ ਵਾਲੇ ਸੀ ਤਾਂ ਅਚਾਨਕ ਮੇਰੇ ਪਤੀ ਘਰ ਆ ਗਏ। ਸਾਡੇ ਇੱਕ ਦੂਜੇ ਦੇ ਨੇੜੇ ਦੇਖ ਕੇ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਮੇਰੇ ਪਤੀ ਨੇ ਮੇਰੇ ਨੇੜੇ ਆ ਕੇ ਜੇਠ ਜੀ ਨੂੰ ਧੱਕਾ ਦੇ ਦਿੱਤਾ ਤੇ ਗੁੱਸੇ ਵਿੱਚ ਕਿਹਾ, ਇਹ ਸਭ ਕੀ ਚੱਲ ਰਿਹਾ ਹੈ? ਤੂੰ ਆਪਣੇ ਜੇਠ ਨਾਲ ਇਹ ਸਭ ਕਿਵੇਂ ਕਰ ਸਕਦੀ ਹੈ? ਇਹ ਸਭ ਕਰਨ ਤੋਂ ਪਹਿਲਾਂ ਤੈਨੂੰ ਇੱਕ ਵਾਰ ਵੀ ਮੇਰਾ ਖਿਆਲ ਨਹੀਂ ਆਇਆ? ਮੈਂ ਕਿਹਾ, ਨਹੀਂ ਆਇਆ। ਜਦੋਂ ਤੁਸੀਂ ਪਾਇਲ ਨਾਲ ਹੁੰਦੇ ਹੋ ਤਾਂ ਤੁਹਾਨੂੰ ਇੱਕ ਵਾਰ ਵੀ ਆਪਣੀ ਪਤਨੀ ਦਾ ਖਿਆਲ ਆਉਂਦਾ ਹੈ? ਮੇਰੀ ਤਬੀਅਤ ਖਰਾਬ ਹੈ ਦਾ ਮੈਸੇਜ ਦੇਖ ਕੇ ਵੀ ਤੁਸੀਂ ਟਾਈਮ ਤੇ ਘਰ ਨਹੀਂ ਆਏ। ਮੈਂ ਜਾਣਬੁੱਝ ਕੇ ਆਪਣੀ ਤੇ ਜੇਠ ਜੀ ਦੀ ਸੈਲਫੀ ਤੁਹਾਨੂੰ ਭੇਜੀ ਸੀ। ਮੈਂ ਜਾਣਬੁੱਝ ਕੇ ਹੀ ਤੁਹਾਨੂੰ ਇਹ ਮੈਸੇਜ ਵੀ ਭੇਜਿਆ ਸੀ ਕਿ ਮੈਂ ਜੇਠ ਜੀ ਨਾਲ ਰਿਸ਼ਤਾ ਵਧਾ ਰਹੀ ਹਾਂ। ਤੁਸੀਂ ਤਾਂ ਵੈਸੇ ਵੀ ਸ਼ੱਕ ਕਰਨ ਵਿੱਚ ਐਕਸਪਰਟ ਹੋ, ਪਰ ਸ਼ੱਕ ਉਦੋਂ ਹੀ ਕਰਨਾ ਚਾਹੀਦਾ ਹੈ ਜਦੋਂ ਆਪਣਾ ਚਰਿੱਤਰ ਸਾਫ਼ ਹੋਵੇ। ਮੇਰੀ ਪਿੱਠ ਪਿੱਛੇ ਤੁਸੀਂ ਜੋ ਕੁਝ ਕਰ ਰਹੇ ਹੋ, ਜੇਕਰ ਉਹ ਸਹੀ ਹੈ ਤਾਂ ਮੇਰੇ ਅਤੇ ਜੇਠ ਜੀ ਦਾ ਰਿਸ਼ਤਾ ਵੀ ਸਹੀ ਹੈ। ਮੈਨੂੰ ਇਸ ਵਿੱਚ ਕੁਝ ਵੀ ਗਲਤ ਨਹੀਂ ਲੱਗਦਾ। ਮੇਰਾ ਪਤੀ ਕਹਿਣ ਲੱਗਾ, ਕਿਹੜੀ ਪਾਇਲ, ਬਕਵਾਸ ਬੰਦ ਕਰ। ਮੇਰੇ ਪਤੀ ਦਾ ਨਾਟਕ ਸ਼ੁਰੂ ਹੋ ਗਿਆ ਸੀ। ਮੈਂ ਉਹਨਾਂ ਨੂੰ ਉਹਨਾਂ ਦੀ ਅਤੇ ਉਹਨਾਂ ਦੀ ਪ੍ਰੇਮਿਕਾ ਦੀ ਫੋਟੋ ਦਿਖਾਈ ਤੇ ਕਿਹਾ, ਮੈਨੂੰ ਸਭ ਕੁਝ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ, ਪਰ ਫਿਰ ਵੀ ਮੈਂ ਆਪਣੇ ਪਿਆਰ ਦਾ ਇੰਤਜ਼ਾਰ ਕਰ ਰਹੀ ਸੀ ਤੇ ਤੁਹਾਡੇ ਘਰ ਰੁਕੀ ਹੋਈ ਸਬਰ ਕਰ ਰਹੀ ਸੀ। ਤੁਸੀਂ ਹੋਰ ਕਿੰਨਾ ਝੂਠ ਬੋਲੋਗੇ? ਦਫ਼ਤਰ ਦਾ ਕੰਮ ਤੇ ਮੀਟਿੰਗ ਦਾ ਕਹਿ ਕੇ ਤੁਸੀਂ ਉਸ ਲੜਕੀ ਨੂੰ ਸ਼ਹਿਰ ਤੋਂ ਬਾਹਰ ਲੈ ਜਾਂਦੇ ਹੋ।
ਉਹਦੇ ਨਾਲ ਸਮਾਂ ਬਿਤਾਉਂਦੇ ਹੋ ਤੇ ਉਸ ਤੇ ਖਰਚ ਕਰਦੇ ਹੋ ਤੇ ਆਪਣੀ ਪਤਨੀ ਵੱਲੋਂ ਕੋਈ ਚੀਜ਼ ਮੰਗੇ ਜਾਣ ਤੇ ਤੁਸੀਂ ਖਰਚ ਦੇ ਨਾਂ ਤੇ ਰੋਣ ਲੱਗ ਜਾਂਦੇ ਹੋ। ਮੈਂ ਤੁਹਾਡੀ ਸੱਚਾਈ ਜਾਣ ਕੇ ਵੀ ਘਰ ਰੁਕੀ ਹੋਈ ਸੀ। ਤੁਹਾਨੂੰ ਖੁਸ਼ ਕਰਨ ਲਈ ਕਦੇ ਕਮਰਾ ਸਜਾਉਂਦੀ ਸੀ ਤੇ ਕਦੇ ਕੈਂਡਲ ਲਾਈਟ ਡਿਨਰ ਦਾ ਇੰਤਜ਼ਾਮ ਕਰਦੀ ਸੀ ਤੇ ਹੋਰ ਪਤਾ ਨਹੀਂ ਕੀ ਕੁਝ ਕੀਤਾ। ਸ਼ਾਇਦ ਮੇਰੇ ਵਿੱਚ ਹੀ ਕੋਈ ਗਲਤੀ ਸੀ। ਜੋ ਪਿਆਰ ਤੁਹਾਨੂੰ ਚਾਹੀਦਾ ਸੀ, ਮੈਂ ਉਹ ਤੁਹਾਨੂੰ ਨਾ ਦੇ ਸਕੀ। ਮੈਂ ਆਪਣੇ ਆਪ ਨੂੰ ਦੋਸ਼ੀ ਮੰਨਦੀ ਸੀ। ਮੈਂ ਸਾਰਾ ਸੱਚ ਜੇਠ ਜੀ ਨੂੰ ਦੱਸ ਦਿੱਤਾ ਸੀ, ਨਹੀਂ ਤਾਂ ਮੈਂ ਖੁਦ ਨੂੰ ਦੋਸ਼ੀ ਮੰਨਦੀ ਹੋਈ ਡਿਪਰੈਸ਼ਨ ਵਿੱਚ ਚਲੀ ਜਾਂਦੀ ਤੇ ਆਪਣੇ ਨਾਲ ਕੁਝ ਗਲਤ ਕਰ ਬੈਠਦੀ। ਇਸ ਮਾੜੇ ਟਾਈਮ ਵਿੱਚ ਜੇਠ ਜੀ ਨੇ ਮੈਨੂੰ ਸੰਭਾਲਿਆ ਸੀ। ਤੇ ਹਾਂ, ਜਿਸ ਘਟੀਆ ਨਜ਼ਰ ਨਾਲ ਤੁਸੀਂ ਸਾਨੂੰ ਦੇਖ ਰਹੇ ਹੋ, ਤਾਂ ਸਾਡੇ ਵਿਚਕਾਰ ਅਜਿਹਾ ਕੁਝ ਵੀ ਨਹੀਂ ਹੈ। ਮੈਂ ਉਹਨਾਂ ਨਾਲ ਮਿਲ ਕੇ ਤੁਹਾਨੂੰ ਸਬਕ ਸਿਖਾਉਣ ਦਾ ਨਾਟਕ ਕਰ ਰਹੀ ਸੀ। ਅੱਜ ਜੋ ਤੁਸੀਂ ਦੇਖਿਆ, ਉਹ ਵੀ ਸਾਡੇ ਨਾਟਕ ਦਾ ਹਿੱਸਾ ਸੀ। ਜੇਕਰ ਤੁਸੀਂ ਮੈਨੂੰ ਕਿਸੇ ਹੋਰ ਮਰਦ ਨਾਲ ਨਹੀਂ ਦੇਖ ਸਕਦੇ, ਤਾਂ ਮੈਂ ਵੀ ਤੁਹਾਨੂੰ ਕਿਸੇ ਹੋਰ ਲੜਕੀ ਨਾਲ ਕਿਵੇਂ ਦੇਖ ਸਕਦੀ ਹਾਂ? ਮੇਰਾ ਪਤੀ ਮੇਰੇ ਸਾਹਮਣੇ ਖੜਾ ਸੀ। ਮੈਂ ਆਪਣਾ ਬੈਗ ਚੁੱਕ ਕੇ ਆਪਣੇ ਪੇਕੇ ਜਾਣ ਲੱਗੀ। ਹੁਣ ਮੈਂ ਇਸ ਤੋਂ ਅੱਗੇ ਹੋਰ ਕੁਝ ਸਹਿਣ ਨਹੀਂ ਕਰ ਸਕਦੀ ਸੀ। ਆਪਣੇ ਪਤੀ ਨੂੰ ਉਸ ਦੀ ਗਲਤੀ ਉਸ ਦੀ ਭਾਸ਼ਾ ਵਿੱਚ ਸਮਝਾ ਦਿੱਤੀ ਸੀ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਉਹਨਾਂ ਮੈਨੂੰ ਪੇਕੇ ਜਾਣ ਤੋਂ ਰੋਕ ਲਿਆ। ਉਹਨਾਂ ਨੇ ਮੇਰੇ ਤੋਂ ਮਾਫੀ ਮੰਗ ਲਈ ਤੇ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਕਿਸੇ ਹੋਰ ਲੜਕੀ ਦੇ ਪਿੱਛੇ ਨਹੀਂ ਜਾਣਗੇ, ਮੇਰੇ ਨਾਲ ਵਫਾਦਾਰ ਰਹਿਣਗੇ। ਮੈਂ ਆਪਣੇ ਜੇਠ ਜੀ ਦਾ ਧੰਨਵਾਦ ਕੀਤਾ। ਅਸਲ ਵਿੱਚ ਉਹਨਾਂ ਦੀ ਪੰਜ ਸਾਲ ਦੀ ਬੇਟੀ ਹੈ, ਪਰ ਇੱਕ ਸਾਲ ਪਹਿਲਾਂ ਉਹਨਾਂ ਦੀ ਪਤਨੀ ਉਹਨਾਂ ਨੂੰ ਧੋਖਾ ਦੇ ਕੇ ਚਲੀ ਗਈ ਸੀ। ਉਹਨਾਂ ਦੀ ਗ੍ਰਹਿਸਥੀ ਨੂੰ ਬਚਾਉਣ ਲਈ ਕਿਸੇ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਸੀ, ਪਰ ਉਹਨਾਂ ਨੇ ਮੇਰੇ ਗ੍ਰਹਿਸਥੀ ਬਚਾਉਣ ਲਈ ਮੇਰੀ ਬਹੁਤ ਮਦਦ ਕੀਤੀ ਸੀ। ਉਹਨਾਂ ਨੂੰ ਪਰਿਵਾਰ ਦੀ ਕੀਮਤ ਦਾ ਪਤਾ ਸੀ। ਅੱਜ ਮੈਂ ਆਪਣੇ ਜੇਠ ਜੀ ਦੀ ਮਦਦ ਨਾਲ ਆਪਣਾ ਪਰਿਵਾਰ ਬਚਾ ਲਿਆ ਸੀ। ਪਰ ਅੱਜ ਕੱਲ੍ਹ ਹਰ ਦੂਜਾ ਆਦਮੀ ਜਾਂ ਔਰਤ ਆਪਣਾ ਚੰਗਾ ਭਲਾ ਪਰਿਵਾਰ ਛੱਡ ਕੇ ਬਾਹਰਲੇ ਪਿਆਰ ਵਿੱਚ ਪੈ ਜਾਂਦੇ ਹਨ। ਇਹ ਕੋਈ ਫੈਸ਼ਨ ਨਹੀਂ ਹੈ। ਬਾਹਰ ਦਾ ਕੋਈ ਵੀ ਵਿਅਕਤੀ ਤੁਹਾਨੂੰ ਤੁਹਾਡੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਨਹੀਂ ਸੰਭਾਲ ਸਕਦਾ। ਉਹ ਸਿਰਫ ਆਪਣੀ ਜ਼ਰੂਰਤ ਪੂਰੀ ਕਰੇਗਾ। ਇਸ ਕਰਕੇ ਹੀ ਅੱਜ ਕੱਲ੍ਹ ਤਲਾਕ ਦੇ ਮਾਮਲੇ ਜ਼ਿਆਦਾ ਵੱਧ ਰਹੇ ਹਨ। ਅਜਿਹੇ ਟਾਈਮ ਕਿਸੇ ਵੀ ਔਰਤ ਦਾ ਪੇਕੇ ਜਾਣਾ ਉਸਦੇ ਪਤੀ ਨੂੰ ਆਜ਼ਾਦੀ ਦੇਣ ਦੇ ਬਰਾਬਰ ਹੈ। ਇਸ ਲਈ ਅਜਿਹੀ ਸਥਿਤੀ ਦਾ ਸਾਹਮਣਾ ਕਰਨਾ ਚਾਹੀਦਾ ਹੈ। ਪਤੀ ਚਾਹੇ ਕਿੰਨਾ ਵੀ ਗਲਤ ਰਸਤੇ ਤੇ ਚਲਾ ਜਾਵੇ, ਇੱਕ ਪਤਨੀ ਹੀ ਹੈ ਜੋ ਉਸ ਨੂੰ ਸਹੀ ਰਸਤੇ ਤੇ ਲਿਆ ਸਕਦੀ ਹੈ। ਇਹ ਗੱਲ ਹਰ ਔਰਤ ਨੂੰ ਸਮਝਣੀ ਚਾਹੀਦੀ ਹੈ। ਤੁਸੀਂ ਸੁਣੀ ਕਹਾਣੀ ਸਬਕ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।